ਖਲੋ ਜਾ ਇੱਕ ਮਿੰਟ, ਇੱਕ ਮਿੰਟ ਖਲੋ ਜਾ। ਸੈਮ, ਲੱਗਦਾ ਪਾਰਸਲ ਆਇਆ, ਬੂਹਾ ਖੋਲ।
ਜਾ ਸੈਮ, ਛੇਤੀ ਛੇਤੀ ਜਾ।
ਲੈ ਛੇਤੀ। ਸੈਮ ਦਾ ਆ ਗਿਆ ਪਾਰਸਲ। ਬੱਲੇ ਸੈਮਿਆ, ਲੈ ਇੱਥੇ ਲਿਆ ਕੇ ਖੋਲ, ਇੱਥੇ ਲਿਆ ਤਾਂ, ਆ ਜਾ, ਆ ਜਾ ਇੱਥੇ। ਬਿੱਲਾਂ ਵੱਜਣ ਡਈਆਂ ਹੈ ਨਾ ਸੈਮ?
ਹਾਂ।
ਲੈ ਬਈ, ਸੈਮ ਦਾ ਆ ਗਿਆ ਪਾਰਸਲ, ਸੈਮ ਟਾਈਮ ਤੇ ਪਹੁੰਚ ਗਿਆ। ਚੱਲ ਖੋਲ, ਕੀ ਕੀ ਮੰਗਾਇਆ ਸੈਮ ਨੇ, ਦੇਖਦੇ ਆਂ ਬਈ। ਸੈਮ ਨੇ ਮੰਗਾਇਆ ਸਮਾਨ ਤੇ ਸੈਮ ਕਹਿੰਦਾ ਕਿ ਮੈਂ ਆ ਕਰਦਾ, ਤੁਹਾਨੂੰ ਸਾਰਿਆਂ ਨੂੰ ਦਿਖਾ ਦਾਂ। ਪਤਾ ਦੇਖਦੇ ਆ ਕੀ ਮੰਗਾਇਆ ਸੈਮ ਨੇ ਯਾਰ, ਕੀ ਕੀ ਹੈ।
ਇਹ ਵੀ ਸੈਮ ਤੇਰਾ ਹੀ, ਮੇਰਾ ਹੈ।
ਹੁਣ ਸੈਮ ਡਿਆ ਓਪਨਿੰਗ ਕਰਨ ਆਪਣੇ ਸਮਾਨ ਦੀ, ਓਪਨ ਕਰਨ ਡਿਆ ਵਾ। ਕੀ ਸੈਮੇ?
ਆ ਤਾਂ ਕੁੜੀਆਂ ਦਾ ਹੈ।
ਕੁੜੀਆਂ ਦਾ, ਤੂੰ ਕੁੜੀਆਂ ਵਾਲਾ ਕਿਉਂ ਮੰਗਾਇਆ?
ਇਹ ਮੇਰਾ ਆ।
ਆ ਮੇਰੀ ਮੰਮਾ ਦਾ ਹੈ।
ਹਾਂ, ਚੱਲ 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 ਚੱਲ, ਦਿਖਾ ਹੋਰ ਕੀ ਆਇਆ। ਆ ਕੀ ਆ? ਸ਼ੂਜ਼ ਆਏ ਸੈਮ ਦੇ ਵੱਲੇ।
ਵੀ ਮੰਮਾ ਦੇ ਆ।
ਸੈਮ ਦਾ।
ਸੈਮ ਦੇ।
ਮੇਰੇ ਆ।
ਚੱਲ ਹੋਰ ਕੱਢ।
ਮੇਰੇ ਆ ਦੋਸਤੋ, ਮੈਨੂੰ ਲੱਗਾ ਮੰਮਾ ਦਾ ਆ।
ਸੈਮ ਦੇ ਸ਼ੂਜ਼।
ਆ ਮੰਮਾ ਦਾ ਹੈ।
ਲੈ ਆ ਕੱਪ ਕਿਹਦਾ?
ਸੈਮ ਦਾ।
ਆ ਵੀ ਮੇਰਾ ਹੈ, ਆ ਵੀ ਮੇਰਾ ਹੈ। ਆ ਆ ਮੰਮਾ ਦਾ ਹੈ।
ਇਹ ਮੰਮਾ ਦਾ ਹੋਣਾ ਈ।
ਆ
ਆ ਪਤਾ ਨਹੀਂ ਕੀ ਵਾ। ਮੰਮਾ ਦਾ ਸਮਾਨ ਤੇ ਮੰਮਾ ਦਾ, ਤੇ ਤੇਰਾ ਤੇ ਨਾਂ ਹੀ ਲੱਗਾ ਤੇ ਸੈਮ ਲੱਗਦਾ ਹੈ। ਸੈਮ ਕਿਹਾ ਮੇਰਾ ਤੇ ਨਾਂ ਹੀ ਲੱਗਾ।
ਨਾ ਕਿਹਦਾ ਹੈ?
ਸੈਮ ਦਾ ਸੂਟ।
ਸੈਮ, ਮੇਰੇ ਗੇਮਾਂ ਪੈ ਗਈਆਂ। ਕੀ ਹੋਇਆ? ਚੱਲ ਸੈਮ, ਕੱਢ ਸੂਟ ਤੇ ਵਿਖਾ ਕਿੱਦਾਂ ਦਾ। ਲੈ ਬਈ ਚੱਲ, ਸੈਮ ਦਾ ਸੂਟ ਵੀ ਮੰਗਾਇਆ ਸੀ ਸੈਮ ਦਾ। ਆ ਕੀ ਸੈਮ?
ਆ ਗਿਆ।
ਇਹ ਵੀ ਮੰਮਾ ਦਾ ਹੋਣਾ ਹੀ ਪੱਕਾ। ਕਿਹਾ ਮੇਰਾ ਨਾਂ ਹੀ ਲੱਗਾ ਲੱਗਦਾ। ਹਾਂ ਦੋਸਤੋ, ਖੋਲੋ।
ਆ ਗਿਆ।
ਇਹ ਤੇਰਾ ਹੀ ਆ, ਖੋਲ ਇਹਨੂੰ।
ਆਏ ਓਏ, ਜਿੱਪ ਲੱਗੀ, ਮੈਂ ਖੋਲਦਾ ਪਿਆ।
ਹਾਂ, ਜਿੱਪ ਲੱਗੀ।
ਹਾਂ।
ਸੈਮ ਨੇ ਮੰਗਾਇਆ ਸਿਆਲ ਵਾਲਾ ਸੂਟ ਤੇ ਸੈਮ ਸਮਾਨ ਬਹੁਤ ਮੰਗਾਉਂਦਾ ਆਨਲਾਈਨ, ਹੁਣ ਫੇਰ ਮੰਗਾਉਂਦਾ।
ਟੈਕਨੋਲੋਜੀ ਆਏ।
ਚਾਰ ਪੈਸੇ ਇਕੱਠੇ ਹੋ ਜਾਂਦੇ ਜਦੋਂ ਇਹ ਮੰਗਾਉਣ ਡਿਆ ਪੈਂਦਾ। ਖੋਲ ਕੇ ਵਿਖਾ ਕਿੱਦਾਂ ਦਾ, ਵੇਖੋ ਜੀ ਦੋਸਤੋ।
ਹਾਂ, ਪੈਂਟ ਹੈ ਨਾ।
ਪਜਾਮਾ।
ਪਜਾਮਾ।
ਹਰੇ ਰੰਗ ਦਾ ਪਜਾਮਾ।
ਵੱਡਾ ਤਾਂ ਨਹੀਂ ਨਾ ਇਹ, ਹਨਾ? ਸਹੀ ਆ ਨਾ?
ਇਹ ਦਿਨ ਦੇਖਾਂਗੇ ਹੁਣ। ਚਲੋ ਉੱਤੇ ਰੱਖੋ ਇਹਨਾਂ ਨੂੰ ਹੁਣ, ਉੱਤੇ ਬੂਟ ਖੋਲੋ। ਲਾ ਬੂਟ ਖੋਲ ਕੇ ਵੇਖ ਹੁਣ। ਓਪਨਿੰਗ ਕਰੋ ਬੂਟਾਂ ਦੀ।
ਚੱਪਟਾ ਹੈ।
ਹਾਂ, ਸੈਮ ਨੇ ਟੈਕਨੋਲੋਜੀ ਆ।
ਟੈਕਨੋਲੋਜੀ ਬਹੁਤ ਆ ਗਈ।
ਤੇ ਸੈਮ ਦਾ ਛੋਟਾ ਜਿਹਾ ਬਲੌਗ ਬਣਾ ਦਿੰਦੇ ਆ ਤੇ ਅੱਜ ਪਾ ਦੇਣਾ ਸੈਮ।
ਹਾਂਜੀ, ਪਰ ਕੱਲ ਅਪਲੋਡ ਕਰਦੇ।
ਨਹੀਂ, ਅੱਜ ਹੀ ਕਰ ਦਾਂਗੇ ਤੇ ਕੱਲ ਕਰ ਦਾਂਗੇ ਨਾ। ਅੱਜ ਲਾਈਵ ਚਲਾ ਲਾਂਗੇ ਉੱਥੇ ਜਾ ਕੇ ਕ੍ਰਿਕਟ ਦੀ।
ਜਾ ਕੇ।
ਇੱਥੇ ਹੀ ਕ੍ਰਿਕਟ ਦੀ। ਚੱਲ ਫਿਰ ਆਹ ਤੇ ਦਿਖਾ, ਬੂਟ ਸਹੀ ਆ?
ਹਾਂ, ਸਹੀ ਆ।
ਆ ਕਿਹੜੇ ਬ੍ਰਾਂਡ ਆ?
ਇਹ ਬ੍ਰਾਂਡ ਦੂਜਾ ਵਾ ਜਿਹੜਾ ਹਲਵਾਈ ਬ੍ਰਾਂਡ।
ਕਿਹੜਾ ਆ ਵਾ?
ਇਹ ਸਪੋਰਟਸ ਵਾਲਿਆਂ ਦੇ ਆ।
ਸਪੋਰਟਸ ਬ੍ਰਾਂਡ ਦੇ ਆ।
ਆ ਭੱਜਣ ਵਾਲੇ?
ਹਾਂ।
ਹਾਲ ਤਾਂ ਸਹੀ ਹੈ, ਮੈਨੂੰ ਵੈਸੇ ਵੀ ਮੈਂ ਭੱਜ ਬਹੁਤ ਲੈਂਦਾ। ਸਹੀ ਆ।
ਹਾਂ।
ਵਾਲੇ।
ਲੈ ਬਈ ਸੈਮ, ਕੱਪ ਵੀ ਖੋਲੋ ਭਾਜੀ।
ਹਾਂ।
ਕੱਪ ਵੀ ਖੋਲਣਾ ਹੁਣ, ਕੱਪ ਕਿੱਦਾਂ ਖੋਲੇਗਾ? ਫੇਰ ਆਪਾਂ ਇਹਨੂੰ ਬੰਦ ਕਰੀਏ ਆਪਣਾ। ਉਹ ਕਹਿੰਦੇ ਕੀ ਪਤਾ ਨਹੀਂ ਉੱਤੇ ਰਿਐਕਸ਼ਨਾਂ ਵੀ ਲਿਖੀਆਂ, ਆਹ ਕੰਮ ਨਹੀਂ ਕਰਨਾ ਕੱਪ ਦੇ ਨਾਲ।
ਇਹ ਆ ਇੱਥੋਂ ਖੁੱਲਾ ਹੈ।
ਚੱਲ ਕੋਈ ਨਹੀਂ। ਚਲੋ ਸੈਮ, ਖੋਲੋ ਇਹਨੂੰ। ਸੈਮ ਨੇ ਉਹਦਾ ਕੱਪ ਮੰਗਾਇਆ, ਵੇਖੋ ਲੈ।
ਖੁੱਲਦਾ ਕਿੱਦਾਂ? ਖੁੱਲਦਾ ਹੀ ਨਹੀਂ ਪਿਆ।
ਪੁੱਟ।
ਹਾਂ।
ਉਧਰਲੇ ਪਾਸੇ ਪੁੱਟੇ ਪੁੱਤ।
ਪੁੱਟ ਕੇ ਲਿਆ।
ਵਿਖਾਓ ਸੈਮ ਨੂੰ।
ਦੋ ਆ ਵੀ ਦੋ।
ਇਹਨੂੰ ਐਨੂੰ ਕਰਨਾ ਹੋਵੇ, ਫਿਰ ਇੱਧਰੋਂ ਪੀ ਸਕਦੇ।
ਵਿਖਾਓ ਸੈਮ, ਸਟੀਲ ਦਾ ਵਾ।
ਅੰਦਰੋਂ ਸਟੀਲ। ਦੂਜੇ ਨੂੰ, ਦੂਜੇ ਨੂੰ।
ਵਿਖਾਈ ਵੀ ਖੋਲ। ਹੁਣ ਲੈ, ਹੁਣ ਸੈਮ ਆਪਣਾ ਓਪਨਿੰਗ ਕਰੂਗਾ।
ਖੋਲ ਲੱਗ ਗਿਆ।
ਹਾਂ।
ਇੱਥੋਂ ਇੱਥਾ ਇੱਥੋਂ ਪੀ, ਇੱਥੋਂ ਬੰਦ ਕਰ ਦਿੰਦਾ। ਬੰਦ ਪੀਆ, ਬੰਦ ਪੀਆ, ਬੰਦ।
ਚਲੋ ਵਾ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਦੇ। ਚਲੋ Sadda Sam ਤੇ ਕੱਢ ਦੂਗਾ ਵਹਿਮ, ਹਜੇ ਤੇ ਵਹਿਮ ਕੱਢਣੇ ਬਾਕੀ ਸੈਮ ਦੇ ਕਿਹਾ ਸੈਮ ਤੇ ਮੈਂ ਸੋਚਿਆ ਚਲੋ ਤੁਹਾਨੂੰ ਮੰਗਾਇਆ ਸੈਮ ਨੇ ਸਮਾਨ ਤੇ ਵਿਖਾ ਦਈਏ।
ਇਹ ਕੋਕਾ ਪੀਓ ਅੱਜ।
ਹਾਂ, ਤੇ ਬੋਲ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ
ਕੋਕਾ ਵਿੱਚ ਭੰਡਾ।
ਨਹੀਂ ਨਹੀਂ, ਕੋਕੇ ਵਾਲੀ ਬਾਅਦ ਚ ਗੱਲ। ਚੱਲ ਕਹਿ ਦੇ।
ਲਾਈਕ, ਸ਼ੇਅਰ, ਕਮੈਂਟ ਕਰ ਦੇਣਾ, ਮੈਂ ਕੋਕਾ ਪੈਨ ਲੱਗਾ।
ਤੇ ਸਬਸਕ੍ਰਾਈਬ ਵੀ ਕਰ ਦਿਓ।
ਸਬਸਕ੍ਰਾਈਬ ਵੀ ਕਰ ਦੇਣਾ।
ਬਾਏ।